ਜੋ ਮੈਂ ਬੇਬੇ ਮਹਿੰਦਰ ਕੌਰ ਦੇ ਬਾਰੇ ਬਿਆਨ ਜਿਹੜਾ ਦਿੱਤਾ ਹੈ, ਮੈਨੂੰ ਉਸ ਟਵੀਟ ਲਈ ਅਫਸੋਸ ਹੈ। ਇਹ ਵਰਡਿੰਗ ਜਿਹੜੀ ਹੈ Kangana Ranaut ਦੀ ਹੈ ਔਰ ਇਹ ਅੱਜ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ Kangana Ranaut ਦੀ। Kangana Ranaut ਨੇ ਕਿਹਾ ਹੈ ਕਿ ਮੈਨੂੰ ਉਸ ਟਵੀਟ ਦਾ ਅਫਸੋਸ ਹੈ, ਮੈਨੂੰ ਬੇਬੇ ਬਾਰੇ ਗਲਤਫਹਿਮੀ ਹੋਈ ਸੀ। ਇਹ ਗਲਤਫਹਿਮੀ ਇਸ ਕਰਕੇ ਕਿਹਾ ਗਿਆ ਕਿ ਕੰਗਣਾ ਨੇ ਜਦੋਂ ਟਵੀਟ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਇਹ ਬੀਬੀਆਂ ਜਿਹੜੀਆਂ ਨੇ ਸੌ ਸੌ ਰੁਪਏ ਦੇ ਵਿੱਚ ਲਿਆਂਦੀਆਂ ਗਈਆਂ ਨੇ। ਤਾਂ ਉਸ ਕੰਟੈਸਟ ਨੂੰ ਲੈ ਕੇ ਇਹ Kangana Ranaut ਦੇ ਵੱਲੋਂ ਹੁਣ ਸਟੇਟਮੈਂਟ ਦਿੱਤੀ ਗਈ ਹੈ ਕਿ ਮੈਂ ਮਹਿੰਦਰ ਕੌਰ ਹੁਣਾਂ ਦੇ ਪਤੀ ਨਾਲ ਗੱਲਬਾਤ ਕੀਤੀ ਹੈ, ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਬੇਬੇ ਬਾਰੇ ਗਲਤਫਹਿਮੀ ਹੋਈ ਹੈ। ਜਦੋਂ ਇਹ ਕਿਸਾਨੀ ਅੰਦੋਲਨ ਚੱਲਿਆ ਤਾਂ ਉਸ ਸਮੇਂ ਵੱਡੇ ਪੱਧਰ ਤੇ ਪੰਜਾਬ ਦੇ ਲੋਕ, ਚਾਹੇ ਉਹ ਕਿਸੇ ਵੀ ਵਰਗ ਦੇ ਨਾਲ ਸੰਬੰਧ ਰੱਖਦਾ ਹੋਵੇ, ਕੋਈ ਬਜ਼ੁਰਗ ਸੀਗਾ, ਕੋਈ ਬੱਚਾ ਸੀ, ਕੋਈ ਮਹਿਲਾਵਾਂ ਸੀਗੀਆਂ, ਤੇ ਕੋਈ ਵੀ ਵਾਂਝਾ ਨਹੀਂ ਰਿਹਾ ਜਿਹੜਾ ਉਸ ਅੰਦੋਲਨ ਦੇ ਵਿੱਚ ਸ਼ਾਮਿਲ ਨਹੀਂ ਹੋਇਆ। ਤਾਂ ਬੇਬੇ ਮਹਿੰਦਰ ਕੌਰ ਵੀ ਬਹਾਦਰਗੜ੍ਹ ਜੰਡੀਆਂ ਤੋਂ ਉੱਠ ਕੇ, ਜਿਹੜਾ ਬਠਿੰਡਾ ਦਾ ਇਲਾਕਾ ਹੈ, ਉੱਥੋਂ ਉੱਠ ਕੇ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਬੇਬੇ ਨੇ ਵੀ, ਤੁਹਾਨੂੰ ਦੱਸ ਦਈਏ ਕਿ ਧਰਨਾ ਲਾਇਆ ਸੀ, ਉਸ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ। ਤਾਂ ਬੇਬੇ ਦੇ ਬਾਰੇ ਦੇ ਵਿੱਚ ਇਹ ਟਵੀਟ ਕੀਤਾ ਗਿਆ, ਜਿਸ ਤੋਂ ਬਾਅਦ ਪੰਜਾਬ ਦੇ ਲੋਕ ਬਹੁਤ ਭੜਕੇ, ਕਿਸਾਨ ਵੀਰ ਬਹੁਤ ਭੜਕੇ। ਤਾਂ ਹੁਣ ਫੈਸਲਾ ਹੋ ਚੁੱਕਿਆ ਹੈ।